ਕਕਸ਼ਾ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਆਓ ਗੁਰ ਇਤਿਹਾਸ ਜਾਣੀਏ। ਪਹਿਲੀ ਪਾਤਸ਼ਾਹੀ ਤੇ ਦੂਜੀ ਪਾਤਸ਼ਾਹੀ ਬਾਰੇ ਮੈਂ ਤੁਹਾਡੇ ਨਾਲ ਪਿੱਛੇ ਵਾਲੀ ਕਕਸ਼ਾ ਵਿੱਚ ਡਿਸਕਸ ਕੀਤਾ ਸੀ। ਅੱਜ ਦਾ ਵਿਸ਼ਾ ਸਾਡਾ ਚੱਲਿਆ ਹੋਇਆ ਸੀ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ। ਇਹਦੇ ਬਾਰੇ ਪੰਜ ਚਾਰ ਪ੍ਰਸ਼ਨਾਂ ਦੇ ਨਾਲ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ। ਵੇਖੋ ਜੀ, ਅੱਜ ਦੇ ਸਾਡੇ ਪੰਜ ਪ੍ਰਸ਼ਨ ਜਿਹੜੇ ਤੀਜੀ ਪਾਤਸ਼ਾਹੀ ਦੇ ਨਾਲ ਸੰਬੰਧਿਤ ਹਨ। ਵੇਖੋ, ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹੜਾ ਨਗਰ ਵਸਾਇਆ ਸੀ? ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹੜਾ ਨਗਰ ਵਸਾਇਆ ਸੀ? ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ। ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ। ਸ੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਕਦੋਂ ਤਿਆਰ ਕਰਵਾਈ ਸੀ? ਸ੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਕਦੋਂ ਤਿਆਰ ਕਰਵਾਈ ਸੀ? ਪੰਦਰਾਂ ਸੌ ਚੌਂਹਠ ਈਸਵੀ ਨੂੰ, ਪੰਦਰਾਂ ਸੌ ਚੌਂਹਠ ਈਸਵੀ ਨੂੰ। ਹੋਰ ਵੇਖੋ ਜੀ, ਪਹਿਲੇ ਪੰਗਤ ਪਾਛੇ ਸੰਗਤ ਕਿਸ ਗੁਰੂ ਨੇ ਕਿਹਾ ਸੀ? ਸ੍ਰੀ ਗੁਰੂ ਅਮਰਦਾਸ ਜੀ ਨੇ। ਪਹਿਲੇ ਪੰਗਤ ਪਾਛੇ ਸੰਗਤ ਕਿਸ ਗੁਰੂ ਨੇ ਕਿਹਾ ਸੀ? ਸ੍ਰੀ ਗੁਰੂ ਅਮਰਦਾਸ ਜੀ ਨੇ। ਜੋੜ ਮੇਲਿਆਂ ਦੀ ਆਰੰਭਤਾ ਕਿਸ ਗੁਰੂ ਨੇ, ਕਿਸ ਗੁਰੂ ਸਾਹਿਬ ਨੇ ਕੀਤੀ ਸੀ? ਜੋੜ ਮੇਲਿਆਂ ਦੀ ਆਰੰਭਤਾ ਕਿਸ ਗੁਰੂ ਸਾਹਿਬ ਨੇ ਕੀਤੀ ਸੀ? ਸ੍ਰੀ ਗੁਰੂ ਅਮਰਦਾਸ ਜੀ ਨੇ। ਸ੍ਰੀ ਗੁਰੂ ਅਮਰਦਾਸ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਦੀ ਰਚਨਾ ਕੀਤੀ? ਗੁਰੂ ਜੀ ਨੇ ਗਿਆਰਾਂ ਰਾਗਾਂ ਵਿੱਚ ਤੇ ਨੌ ਸੌ ਸੱਤ ਸ਼ਬਦਾਂ ਵਿੱਚ ਰਚਨਾ ਕੀਤੀ। ਗੁਰੂ ਜੀ ਨੇ ਗਿਆਰਾਂ ਰਾਗਾਂ ਵਿੱਚ ਤੇ ਨੌ ਸੌ ਸੱਤ ਸ਼ਬਦਾਂ ਵਿੱਚ ਬਾਣੀ ਦੀ ਰਚਨਾ ਕੀਤੀ। ਸਾਡਾ ਅੱਜ ਦਾ ਵਿਸ਼ਾ ਇੱਥੇ ਸਮਾਪਤ ਹੋਇਆ ਸੀ। ਕੱਲ੍ਹ ਨੂੰ ਮਿਲਤੇ ਨਵੀਂ ਕਲਾਸ ਵਿੱਚ ਤੇ ਨਵੇਂ ਵਿਸ਼ੇ ਦੇ ਨਾਲ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।